ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਨਗਰ ਨਿਗਮ ਦਫ਼ਤਰ 'ਚ ਤਾਲਾ ਲਗਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਸਮੇਤ ਕਈ ਆਗੂ ਨੂੰ ਜਿਹੜਾ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਬਿੱਟੂ ਨੂੰ ਵਕੀਲ ਨੇ ਬਿੱਟੂ ਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਹੋਏ ਉਹਨਾਂ ਨੂੰ ਜ਼ਮਾਨਤ ਦੇਣ ਦੀ ਮੰਗ ਕੀਤੀ ਸੀ। ਦੱਸ ਦਈਏ ਕਿ ਵਕੀਲਾਂ ਨੇ ਬਿੱਟੂ ਤੇ ਹੋਰਾਂ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਕਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਇਸ ਮਾਮਲੇ ਵਿੱਚ ਸ਼ਾਮਿਲ ਨਹੀਂ ਹਨ, ਇਸ ਕਰਕੇ ਉਹਨਾਂ ਨੂੰ ਜ਼ਮਾਨਤ ਜਿਹੜੀ ਮਿਲਣੀ ਚਾਹੀਦੀ। ਉੱਥੇ ਦੱਸ ਦਈਏ ਕਿ ਅਦਾਲਤ ਨੇ ਦੋਵਾਂ ਧਿਰਾਂ ਦੀ ਬਹਿਸ ਸੁਣਨ ਤੋਂ ਬਾਅਦ ਹੁਣ ਚਾਰਾਂ ਨੂੰ ਚੌਦਾਂ ਦਿਨਾਂ ਦੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਹੈ ਤੇ ਪੁਲਿਸ ਨੂੰ ਉਹਨਾਂ ਦੀ ਜ਼ਮਾਨਤ ਇੱਕ ਦਿਨ ਦਾ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਦੱਸਣਯੋਗ ਹੈ ਕਿ ਰਵਨੀਤ ਸਿੰਘ ਬਿੱਟੂ ਤੇ ਹੋਰਾਂ ਨੇ ਕੁਝ ਦਿਨ ਪਹਿਲਾਂ ਹੀ ਨਗਰ ਨਿਗਮ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਨੇ ਐਲਾਨ ਕੀਤਾ ਸੀ ਕਿ ਉਹ ਪੰਜ ਮਾਰਚ ਨੂੰ ਆਪਣੀ ਗ੍ਰਿਫਤਾਰੀ ਦੇਣਗੇ, ਜਿਸ ਤੋਂ ਬਾਅਦ ਅੱਜ ਉਹ ਭਾਰੀ ਸਮਰਥਨ ਨਾਲ ਡੀਸੀ ਦਫ਼ਤਰ ਦੇ ਗ੍ਰਿਫਤਾਰੀ ਦੇਣ ਪਹੁੰਚੇ ਸੀ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਹੁਣ ਗ੍ਰਿਫਤਾਰ ਕਰਕੇ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਇਸ ਲਈ ਵੱਡੀ ਖਬਰ ਸਾਹਮਣੇ ਆ ਰਹੀ ਕਿ ਪੁਲਿਸ ਵੱਲੋਂ ਹੁਣ ਉਹਨਾਂ ਨੂੰ ਚੌਦਾਂ ਦਿਨਾਂ ਲਈ ਜੇਲ੍ਹ ਦੇ ਵਿੱਚ ਜਿਹੜਾ ਭੇਜ ਦਿੱਤਾ ਗਿਆ ਹੈ।
ਹੋਇਆ ਸਰ ਕੋਰਟ ਦੇ ਵਿੱਚ
ਇਹ ਅ, ਇਹਦੇ ਵਿੱਚ ਜਿਹੜੀ ਪੁਲਿਸ ਨੇ ਸੀਗੇ ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਨਹੀਂ ਕੀਤੀ। ਇਕਤਾਲੀ ਦੀ ਕੰਪਲਾਈਂਸ ਰਿਕੁਆਇਰਡ ਸੀ। ਅੱਜ ਹੀ ਅਰੈਸਟ ਪਾ ਕੇ ਅੱਜ ਹੀ ਇਹਨਾਂ ਨੂੰ ਪੇਸ਼ ਕਰਤਾ। ਸੁਪਰੀਮ ਕੋਰਟ ਦੀਆਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ, ਜਿਨ੍ਹਾਂ ਕੇਸਾਂ ਦੇ ਵਿੱਚ ਸੱਤ ਸਾਲ ਤੋਂ ਘੱਟ ਸਜ਼ਾ ਹੈ ਤੇ ਉਹਨਾਂ ਦੇ ਕੇਸਾਂ ਦੇ ਵਿੱਚ ਡਾਇਰੈਕਟ ਅਰੈਸਟ ਨਹੀਂ ਪਾਈ ਜਾ ਸਕਦੀ ਸੀ, ਪਰ ਇਹਦੇ ਵਿੱਚ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ ਦਰਕਿਨਾਰ ਕਰਦੇ ਹੋਏ ਇਹਨਾਂ ਦੀ ਅਰੈਸਟ ਪਾਈ ਗਈ ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ। ਪੇਸ਼ ਹੋਣ ਤੋਂ ਬਾਅਦ ਜਦੋਂ ਅਸੀਂ ਕੋਰਟ ਨੂੰ ਸਾਰੇ ਤੱਥ ਦੱਸੇ ਨੇ, ਕੋਰਟ ਨੇ ਆਪਣਾ ਕੱਲ੍ਹ ਵਾਸਤੇ ਆਰਡਰ ਰਿਜ਼ਰਵ ਰੱਖ ਲਿਆ।
ਤੇ ਮਤਲਬ ਕਿ ਹੁਣ ਜੁਡੀਸ਼ੀਅਲ ਕੀਤਾ, ਕੀ ਕੀਤਾ ਸਰ ਹੁਣ?
ਜੁਡੀਸ਼ੀਅਲ ਪਹਿਲਾਂ ਪੇਸ਼ ਕੀਤਾ ਗਿਆ, ਕੋਈ ਪੁਲਿਸ ਰਿਮਾਂਡ ਨਹੀਂ ਮੰਗਿਆ, ਸਿੱਧਾ ਹੀ ਜੁਡੀਸ਼ੀਅਲ ਕਰ ਦਿੱਤਾ ਗਿਆ ਸੀ। ਜੁਡੀਸ਼ੀਅਲ ਹੋਣ ਤੋਂ ਬਾਅਦ ਅਸੀਂ ਬੇਲ ਲਾਈ। ਬੇਲ ਦੇ ਵਿੱਚ ਇਹ ਗਰਾਊਂਡ ਲਈ ਵੀ ਇਹ ਜਿਹੜੀ ਅਰੈਸਟ ਹੈ ਇਲੀਗਲ ਹੈ, ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਨਹੀਂ ਹੋਈ, ਸੁਪਰੀਮ ਕੋਰਟ ਦੀ ਗਾਈਡਲਾਈਨਸ ਨਹੀਂ ਮੰਨੀਆਂ ਗਈਆਂ। ਉਸ ਬੇਲ ਦੇ ਵਿੱਚ ਇਹ ਵੀ ਆਧਾਰ ਬਣਾਇਆ ਗਿਆ ਸੀ। ਬੇਲ ਤੇ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਕੱਲ੍ਹ ਵਾਸਤੇ ਆਪਣੇ ਆਰਡਰ ਲਈ ਰਿਜ਼ਰਵ ਰੱਖ ਲਿਆ।
ਤੇ ਹੁਣ ਹੁਣ ਜੁਡੀਸ਼ੀਅਲ ਕਿੰਨੇ ਦਿਨ ਰਹਿਣਗੇ ਸਰ, ਕਿੰਨੇ ਦਿਨ ਰਹਿਣਗੇ ਅੱਗੇ?
ਇਹ ਜੁਡੀਸ਼ੀਅਲ ਤਾਂ ਚੌਦਾਂ ਦਿਨ ਦਾ ਹੀ ਹੁੰਦਾ ਹੈ, ਉਹਦੇ ਵਾਸਤੇ ਬੇਲ ਕੱਲ੍ਹ ਆਰਡਰ, ਜੇ ਕੱਲ੍ਹ ਜਨਾਬ ਜੇ ਜੋ ਵੀ ਕੋਰਟ ਆਰਡਰ ਕਰਦੀ ਹੈ ਉਹਦੀ ਕੰਪਲਾਈਂਸ ਅੱਗੇ ਫਿਰ ਕੀਤੀ ਜਾਏ।
ਤੇ ਫਿਲਹਾਲ ਜੇਲ੍ਹ ਕਿਹੜੀ ਜੇਲ੍ਹ 'ਚ ਲੈ ਕੇ ਆਏ ਹੋ ਕਿੱਥੇ?
ਦੁਬਾਰਾ ਹੀਅਰਿੰਗ ਹੋਏਗੀ ਸਰ ਕੱਲ੍ਹ? ਇਹਨਾਂ ਨੂੰ ਪਹਿਲਾਂ ਥਾਣੇ ਲੈ ਕੇ ਜਾਇਆ ਜਾਏਗਾ।
ਫਿਲਹਾਲ ਤਾਂ ਇਹਨਾਂ ਦਾ ਮੈਡੀਕਲ ਕਰਾਉਣਗੇ ਉੱਥੇ, ਮੈਡੀਕਲ ਫਿਰ ਦੇਖਣ ਤੋਂ ਬਾਅਦ ਸੈਂਟਰਲ ਜੇਲ੍ਹ ਦੇ ਵਿੱਚ ਲੈ ਕੇ ਜਾਣਾ ਬਣਦਾ, ਪਰ ਜਿਹੜੇ ਕੋਈ ਟੈਸਟ ਜਿਹੜੇ ਕੋਈ ਟੈਸਟਾਂ ਦੀ ਰਿਪੋਰਟ ਨਾ ਆਈ ਤਾਂ ਫਿਰ ਉਹਨਾਂ ਨੂੰ ਥਾਣੇ ਰੱਖਿਆ ਜਾਏਗਾ, ਜਿਹੜੇ ਥਾਣੇ
ਡੋਪ ਟੈਸਟ ਹੁੰਦਾ ਹੈ ਮੈਡੀਕਲ ਦੇ ਆਧਾਰ ਤੇ।
ਤੇ ਕੱਲ ਫਿਰ ਜੇਲ੍ਹ ਦੁਬਾਰਾ ਲੈ ਕੇ ਆਉਣਗੇ, ਪੇਸ਼ ਕਰਨਗੇ ਜਾਂ ਹੁਣ ਜੁਡੀਸ਼ੀਅਲ?
ਨਹੀਂ ਹੁਣ ਦੁਬਾਰਾ ਨਹੀਂ ਪੇਸ਼ ਹੋਣਗੇ।
ਜਦੋਂ ਲੋਕਤੰਤਰ ਹੀ ਖਤਰੇ 'ਚ ਆ ਜਾਏ, ਆਪੋਜੀਸ਼ਨ ਤੇ ਜਿਹੜੇ ਲੋਕਾਂ ਦੀ ਆਵਾਜ਼ ਚੱਕਣ ਵਾਲੇ ਬੰਦੇ ਆ, ਉਹਨਾਂ ਦੀ ਆਵਾਜ਼ ਕਿਸ ਤਰੀਕੇ ਬੰਦ ਕਰਨੀ ਹੈ, ਉਹ ਤਾਂ ਅੱਜ ਜਿੰਦਾ ਜਾਗਦਾ ਉਦਾਹਰਣ ਹੈ। ਤੇ ਕਿਸ ਲੈਵਲ ਦਾ ਬੰਦਾ, ਚਾਹੇ ਕੋਈ ਐਮਪੀ ਲੈਵਲ ਦਾ ਹੈ, ਚਾਹੇ ਕੋਈ ਵੀ ਹੈ, ਉਹਦੇ ਤੇ ਐਫ ਆਈ ਆਰ ਕਰੋ ਔਰ ਅੰਦਰ ਪਾ ਦਿਓ, ਜ਼ੁਬਾਨ ਬੰਦ ਕਰ ਦਿਓ।
ਨਾਲੇ
ਅੰਦਰ ਅੰਦਰ ਸੀਐਮ ਸਾਰੇ ਸਾਡੇ ਐਮਐਲਏ ਨੂੰ ਦਬਕੇ ਮਾਰਦਾ ਤੇ ਬਾਹਰ ਉਹਨੇ ਸਾਰੀ ਅਮਲਾ ਫੈਲਾ ਲਾਤਾ।
ਨਵੀਆਂ ਗੱਡੀਆਂ ਪੁਲਿਸ ਦੀਆਂ ਕੰਮ ਆ ਗਈਆਂ ਆ। ਪਹਿਲਾਂ ਦੇਖੋ, ਇਹ ਪੁਲਿਸ ਨੂੰ ਇਹ ਨਵੀਆਂ ਗੱਡੀਆਂ ਦਿੱਤੀਆਂ ਇਸੇ ਕੰਮ ਨੂੰ।
ਹਾਂਜੀ ਹਾਂਜੀ ਹਾਂਜੀ। ਲੇਕਿਨ ਕਿੱਦਾਂ ਦੇਖਦੇ ਬਿੱਟੂ ਸਾਹਿਬ, ਜਿਹੜੀ ਤਲਵਾਰ ਸਾਹਿਬ ਦੇ ਹੱਥ ਦੇ ਉੱਤੇ ਵੀ ਉਸਦੇ ਚੋਟ ਲੱਗੀ ਸੀਗੀ, ਉਹਦਾ ਮੁਕੱਦਮਾ ਦਰਜ ਹੋਏਗਾ ਕਿ ਨਹੀਂ ਹੋਏਗਾ? ਲੇਕਿਨ ਤੁਹਾਡੇ ਉੱਤੇ ਅੱਜ ਦੁਬਾਰਾ ਜਿਹੜਾ ਮੈਡੀਕਲ ਨਾਮ ਸੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਦੇਖੋ, ਗੱਲ ਇਹ ਆ ਯਾਰ, ਇਹ ਤਾਂ ਸਾਡੇ ਆ ਨਾ, ਇਹਨਾਂ ਦੇ ਉਲਟ ਅਸੀਂ ਕੀ ਬੋਲੀਏ?
ਜੀ ਬਿਲਕੁਲ ਜੀ।
ਜਿਹੜੀ ਪੁਲਿਸ ਆ ਉਹ ਸਾਡੀ ਆ, ਕਾਰਪੋਰੇਸ਼ਨ ਉਹ ਸਾਡੀ ਆ, ਜਿਹੜੇ ਅਫਸਰ ਨੇ ਉਹ ਕਠਪੁਤਲੀ ਬਣੇ ਹੋਏ ਆ ਆਮ ਆਦਮੀ ਚੱਡੇ ਦੇ।
ਜੀ
ਉਹ ਦਿੱਲੀਓਂ ਜਿਹੜਾ ਕਮਿਸ਼ਨਰ ਲੱਗਦਾ ਉਹਦੇ ਕਹੇ ਤੇ ਲੱਗਦਾ ਕਾਰਪੋਰੇਸ਼ਨ ਦਾ। ਜਿਹੜੀਆਂ ਸੀਟਾਂ ਪੈਸੇ ਬਣਾਉਣ ਵਾਲੀਆਂ ਸੀਟਾਂ ਏ, ਉਹ ਸਾਰੀਆਂ ਰਾਘਵ ਚੱਡੇ ਦੇ ਕਹਿਣ ਤੇ ਲੱਗਦੀਆਂ ਏ।
ਜੀ
ਇਸ ਕਰਕੇ ਉਧਰ ਚੱਡੇ ਨੂੰ ਗਿਆ ਤਾਂ ਉਹ ਤਕਲੀਫ ਹੋਈ, ਉਹਨੇ ਆਪਣੇ ਆਕੇ ਤੋਂ ਕਹਿ ਕੇ ਪਰਚਾ ਦਰਜ ਕਰਵਾਇਆ।
ਜੀ ਜੀ
ਨਹੀਂ ਪਰਚਾ, ਤੁਸੀਂ ਮੈਨੂੰ ਦੱਸੋ, ਤੁਸੀਂ ਸਾਰੇ ਮੀਡੀਆ ਵਾਲੇ ਉੱਥੇ ਸੀ, ਐਫ ਆਈ ਆਰ ਬਣਨ ਦਾ ਉਹਦਾ ਮਤਲਬ ਕੀ ਆ?
ਜੀ ਬਿਲਕੁਲ ਜੀ।
ਪਰ ਕਿਤੇ ਨਾ ਕਿਤੇ ਜਿੱਥੇ ਚੁੰਡੀ ਵੱਢਣੀ ਸੀ ਉਹ ਵੱਢੀ ਗਈ, ਇੱਥੋਂ ਇਹ ਪਤਾ ਲੱਗਦਾ।
ਜੀ
ਆਹ ਤਾਂ ਯਾਰ ਇਹ ਤਾਂ ਇਹ ਪੋਲੀਟੀਕਲ ਬੰਦਿਆਂ ਨੂੰ ਲੋਕਾਂ ਲਈ ਜੇਲ੍ਹ ਜਾਣਾ ਤਾਂ ਇਹ ਤਾਂ ਇਹ ਤਾਂ ਸਾਡੇ ਮੈਡਲ ਆ। ਜਿਵੇਂ ਮੈਂ ਕਿਹਾ ਤੁਹਾਨੂੰ, ਰਾਤਾਂ ਹੀ ਕੱਟਣੀਆਂ ਏ, ਦਿਨ ਜਿਹੜੇ ਉਹ ਕਮਰੇ 'ਚ ਨਹੀਂ ਤਾਂ ਜੇਲ੍ਹ 'ਚ ਸਹੀ।
ਜੀ ਲੇਕਿਨ ਇਹ ਬੁਖਲਾਹਟ ਹੋ ਗਈ ਆਮ ਆਦਮੀ ਪਾਰਟੀ ਨੂੰ ਕਿ ਲਗਾਤਾਰ ਉਹਨਾਂ ਵਿਧਾਨ ਸਭਾ ਦੇ ਵਿੱਚ ਤਾਂ ਵੀ ਵਿਰੋਧ ਜਿਹੜਾ ਕੀਤਾ ਗਿਆ ਸੀਗਾ, ਲੇਕਿਨ ਉਸ ਤੋਂ ਵੀ ਬੋਲੇ ਜਾ ਰਹੇ ਸੀਗੇ, ਲੇਕਿਨ ਭਗਵੰਤ ਸਾਹਿਬ ਬਾਜਵਾ ਸਾਹਿਬ ਬਾਜਵਾ ਸਾਹਿਬ ਕਹੇ ਗੱਲ ਕਰ ਰਹੇ ਸੀ, ਲੇਕਿਨ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਵੇ ਕਿ ਵਿਧਾਨ ਸਭਾ ਦੇ ਵਿੱਚ ਇਹ ਪ੍ਰੋਟੋਕੋਲ ਕੀ ਚੱਲਦਾ ਪਿਆ?
ਬਗਲਾ ਵੇਖੋ, ਜੇ ਸਾਡੇ ਤੇ ਪਰਚਾ ਦਰਜ ਕੀਤਾ ਤੇ ਭਗਵੰਤ ਮਾਨ ਸਾਹਿਬ ਤੋਂ ਉਹ ਪਰਚਾ ਉਹ ਉਹ ਤਾਲਾ ਏ, ਉਹ ਵਿਧਾਨ ਸਭਾ 'ਚ ਉਹਨਾਂ ਨੇ ਕਹਿ ਤਾ ਸਪੀਕਰ ਨੂੰ ਵੀ ਭਾਈ ਆ ਬਿੱਟੂ ਨੇ ਕਾਰਪੋਰੇਸ਼ਨ ਚ ਲਾਇਆ ਸੀ ਤੇ ਤੁਸੀਂ ਇੱਥੇ ਵਿਧਾਨ ਸਭਾ ਨੂੰ ਲਾ ਦਿਓ, ਫਿਰ ਉਹਨਾਂ ਤੇ ਪਰਚਾ ਦਰਜ ਕੌਣ ਕਰੂਗਾ?
ਜੀ ਜੀ ਬਿਲਕੁਲ ਜੀ ਜੀ।
ਤੇ ਸਰ, ਕਿੰਨੇ ਬੰਦੇ, ਕਿੰਨੇ ਬੰਦੇ ਅਰੈਸਟ?
ਸਰ ਸਰ ਦੱਸ ਦਿਓ ਕਿਵੇਂ ਕਿਵੇਂ ਕੀ ਕਿਵੇਂ ਦੀ ਕਾਰਵਾਈ ਕੀਤੀ?
ਇੱਕ ਇਹਨਾਂ ਨੂੰ ਕੱਲ ਪ੍ਰੋਡਿਊਸ ਕਰਨ ਵਾਸਤੇ ਕਿਹਾ ਗਿਆ ਅ, ਮਾਨਯੋਗ ਅਦਾਲਤ ਵੱਲੋਂ।
ਜੀ ਜੀ
ਹੁਣ ਜਿਹੜਾ ਹੈਗਾ ਜੋ ਡਿਊ ਪ੍ਰੋਸੀਜਰ ਹੁੰਦਾ ਹੈਗਾ ਤੇ ਮੈਡੀਕਲ ਵਗੈਰਾ ਕੀਤਾ ਜਾਏਗਾ, ਉਸ ਤੋਂ ਬਾਅਦ ਜਿਹੜਾ ਹੈਗਾ ਜੁਡੀਸ਼ੀਅਲ ਕਰ
ਜੀ। ਸਰ, ਕਿੰਨੇ ਦਿਨ ਲਈ ਜੁਡੀਸ਼ੀਅਲ ਭੇਜ ਰਹੇ ਹੋ?
ਕੱਲ ਦੀ ਦੁਬਾਰਾ ਪੇਸ਼ੀ ਮੰਗੀ ਹੈ ਜੀ ਜੱਜ ਸਾਹਿਬ ਨੇ, ਸੋ ਕੱਲ ਦੁਬਾਰਾ ਪ੍ਰੋਡਿਊਸ ਕੀਤੇ
ਅੱਛਾ ਜੀ, ਠੀਕ ਹੈ ਜੀ।
ਤੇ ਅੱਜ ਜੇਲ੍ਹ ਭੇਜਿਆ ਜਾਊਗਾ ਜਾਂ ਇੱਥੇ ਰੱਖਿਆ ਜਾਊ?
ਜਾਣਗੇ।
ਜੇਲ੍ਹ ਭੇਜਿਆ ਜਾਊਗਾ ਜੀ। ਤੇ ਸਰ, ਕਿੰਨੇ ਜਣਿਆਂ ਨੂੰ ਭੇਜਿਆ ਜਾ ਰਿਹਾ?
ਚਾਰ ਬੰਦੇ।
ਸਰ, ਕੌਣ ਕੌਣ ਹੈ ਜੀ?
ਅ, ਸਾਬਕਾ ਮੰਤਰੀ ਆਸ਼ੂ ਜੀ ਹੈਗੇ ਜੀ, ਸਾਬਕਾ ਐਮਐਲਏ ਤਲਵਾੜ ਸਾਹਿਬ ਨੇ, MP ਸਾਹਿਬ ਨੇ ਬਿੱਟੂ ਸਾਹਿਬ ਤੇ ਡਿਪਟੀ ਮੇਅਰ ਜਿਹੜੇ ਰਹੇ ਨੇ ਸ਼ਾਮ ਸੁੰਦਰ ਮਲਹੋਤਰਾ ਜੀ।